ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਜਿਹੜਾ ਕੌਮੀ ਮੁੱਦਿਆਂ ਲੈ ਕੇ ਕੌਮੀ ਇਨਸਾਫ ਮੋਰਚਾ ਲੱਗਿਆ, ਸਰਕਾਰਾਂ ਉਹਨਾਂ ਮੁੱਦਿਆਂ ਤੇ ਇਨਸਾਫ ਦੇਣ ਲਈ ਤਿਆਰ। ਸੋ ਉਹ ਕੌਮੀ ਇਨਸਾਫ ਮੋਰਚੇ ਵੱਲੋਂ ਇੱਕ ਪ੍ਰੋਗਰਾਮ ਉਲੀਕਿਆ ਗਿਆ ਸੀ ਪੰਦਰਾਂ ਮਈ ਦਾ, ਐਸਡੀਐਮ ਇੱਕ ਚੇਤਾਵਨੀ ਪੱਤਰ ਦੇਣ ਦਾ, ਜਿਹੜਾ ਗਵਰਨਰ ਤੇ ਦੇਸ਼ ਦੇ ਰਾਸ਼ਟਰਪਤੀ ਨੂੰ ਜਾਣਾ ਸੀ। ਪਰੰਤੂ ਜੋ ਹਾਲਾਤ ਪਿੱਛੇ ਬਣੇ, ਇੱਕ ਜੰਗ ਦਾ ਮਾਹੌਲ ਬਣ ਗਿਆ, ਉਹਦੇ ਕਰਕੇ ਉਹ ਪ੍ਰੋਗਰਾਮ ਪੰਦਰਾਂ ਮਈ ਦਾ ਪੋਸਟਪੋਨ ਕਰਨਾ ਪਿਆ ਸੀ। ਸੋ ਪਹਿਲਾਂ ਅਸੀਂ ਅੱਜ ਜਿਹੜੀ ਆਮ ਰਾਏ ਬਣੀ ਹੈ ਮੀਟਿੰਗ 'ਚ, ਜਿੰਨੀਆਂ ਜਥੇਬੰਦੀਆਂ ਪਹੁੰਚੀਆਂ, ਕਿਸਾਨ ਜਥੇਬੰਦੀਆਂ, ਇੱਕ ਆਮ ਰਾਏ ਬਣੀ ਹੈ ਕਿ ਪੰਜਾਬ ਦਾ ਕੋਈ ਵੀ ਵਾਸੀ ਨਾ ਜੰਗ ਨਹੀਂ ਚਾਹੁੰਦਾ, ਅਸੀਂ ਉਹਦੇ ਖਿਲਾਫ ਹਾਂ। ਇੱਕ ਜੰਗ ਥੋਪੀ ਗਈ ਸੀ। ਬਾਕੀ ਜਿਹੜਾ ਅਗਲਾ ਪ੍ਰੋਗਰਾਮ ਅੱਜ ਦੀ ਮੀਟਿੰਗ 'ਚ ਉਲੀਕਿਆ ਗਿਆ, ਮੈਂ ਬੇਨਤੀ ਕਰਾਂਗਾ ਸਰਦਾਰ ਗੁਰਦੀਪ ਸਿੰਘ ਬਠਿੰਡਾ ਨੂੰ ਵੀ ਉਹ ਡਿਟੇਲ 'ਚ ਦੱਸਣ।
ਸਾਰੀ ਪ੍ਰੈਸ ਦਾ, ਤੁਸੀਂ ਪ੍ਰੈਸ ਕਾਨਫਰੰਸ ਵੀ ਇੱਕ ਛੱਡ ਕੇ ਸਾਡੇ ਕੋਲ ਆਏ, ਤੁਹਾਡਾ ਤੁਹਾਡਾ ਧੰਨਵਾਦ। ਅੱਜ ਦੀ ਮੀਟਿੰਗ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਪ੍ਰਮੁੱਖ ਤਿੰਨ ਮੋਰਚੇ ਆ ਕਿਸਾਨਾਂ ਦੇ, ਉਹਨਾਂ ਤਿੰਨਾਂ ਮੋਰਚਿਆਂ ਦੇ ਪ੍ਰਮੁੱਖ ਆਗੂ, ਜਿਨ੍ਹਾਂ 'ਚ ਡਾਕਟਰ ਦਰਸ਼ਨਪਾਲ ਜੀ, ਸਰਦਾਰ ਸਰਜੀਤ ਸਿੰਘ ਜੀ ਫੂਲ, ਡੱਲੇਵਾਲ ਸਾਹਿਬ ਦੇ ਸੀਨੀਅਰ ਮੀਤ ਪ੍ਰਧਾਨ ਕਾਕਾ ਸਿੰਘ ਕੋਟਲਾ, ਸਰਦਾਰ ਸੁਖਜਿੰਦਰ ਸਿੰਘ ਖੋਸਾ, ਇਸੇ ਤਰ੍ਹਾਂ ਅੱਠ ਦਸ ਲਗਭਗ ਜਥੇਬੰਦੀਆਂ ਦੇ ਨੁਮਾਇੰਦੇ, ਕਿਸਾਨ ਜਥੇਬੰਦੀਆਂ ਦੇ, ਪੰਥਕ ਜਥੇਬੰਦੀਆਂ 'ਚ ਜਿਨ੍ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਦਲ ਖਾਲਸਾ, ਯੂਨਾਈਟਿਡ ਅਕਾਲੀ ਦਲ, ਵਿਰਸਾ ਪੰਜਾਬ, ਮਜ਼ਦੂਰ ਜਥੇਬੰਦੀਆਂ, ਬੁੱਧੀਜੀਵੀ ਵੱਡੀ ਗਿਣਤੀ 'ਚ ਲਗਭਗ ਤੁਸੀਂ ਆਪ ਵੇਖਿਆ ਵੀ ਇੱਕ ਸੌ ਦੇ ਲਗਭਗ ਨੁਮਾਇੰਦੇ ਆਏ। ਇਹ ਸਾਰੀਆਂ ਜਥੇਬੰਦੀਆਂ ਵੱਲੋਂ ਜੋ ਸਾਂਝੇ ਤੌਰ ਤੇ ਤਿੰਨ ਚਾਰ ਫੈਸਲੇ ਲਏ ਗਏ ਹੈ, ਉਹਨਾਂ 'ਚ ਪਹਿਲਾ ਫੈਸਲਾ ਹੈ ਕਿ ਅਸੀਂ ਪੰਦਰਾਂ ਤਰੀਕ ਦਾ ਜੋ ਸਾਡਾ ਪ੍ਰੋਗਰਾਮ ਸੀ ਚੇਤਾਵਨੀ ਪੱਤਰ ਦੇਣ, ਉਹ ਹਰੇਕ ਸਬ ਡਿਵੀਜ਼ਨ ਪੱਧਰ ਤੇ ਸਾਰੀਆਂ ਜਥੇਬੰਦੀਆਂ ਵੱਲੋਂ, ਧਾਰਮਿਕ ਸ਼ਖਸੀਅਤ ਵੱਲੋਂ, ਪੰਥਕ ਜਥੇਬੰਦੀਆਂ ਵੱਲੋਂ, ਦਲਿਤ ਜਥੇਬੰਦੀਆਂ ਵੱਲੋਂ, ਮਜ਼ਦੂਰਾਂ ਵੱਲੋਂ, ਉਹ ਉਨੱਤੀ ਮਈ ਨੂੰ ਜਿਹੜਾ ਵੀ ਸਬ ਡਿਵੀਜ਼ਨ ਦੇ ਨੇੜੇ ਗੁਰਦੁਆਰਾ ਸਾਹਿਬ ਹੋਊ, ਉੱਥੋਂ ਰੋਸ ਮਾਰਚ ਕਰਕੇ ਅਸੀਂ ਬੰਦੀ ਸਿੰਘਾਂ ਦੀਆਂ ਰਿਹਾਈਆਂ, ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਲਈ ਸਜ਼ਾਵਾਂ, ਬਹਿਬਲ ਕੋਟਕਪੂਰਾ ਦੇ ਚਲਾਨ ਦੇ ਬਾਰੇ 'ਚ ਜਿਹੜਾ ਢਾਈ ਸਾਲ ਤੋਂ ਮੋਰਚਾ ਲੱਗਿਆ, ਉਹਨਾਂ ਮੰਗਾਂ ਦੇ ਨਾਲ, ਇਸ ਦੇ ਨਾਲ ਨਾਲ ਕੁਛ ਹਾਲਾਤ ਜਿਹੜੇ ਬਦਲਦੇ ਜਾ ਰਹੇ ਹੈ, ਕਿਉਂਕਿ ਢਾਈ ਸਾਲਾਂ 'ਚੋਂ ਕਿਸੇ ਸਰਕਾਰ ਵੱਲੋਂ ਕੋਈ ਗੱਲ ਸੁਣੀ ਨਾ ਜਾਣੀ, ਇਹ ਬਹੁਤ ਦੁਖਦਾਈ ਹੈ। ਲੋਕਤੰਤਰ ਦੀ ਪਰੰਪਰਾਵਾਂ ਦੀ, ਲੋਕ ਰਾਜ ਦੀ, ਜਮਹੂਰੀਅਤ ਦੀ, ਜੋ ਕੁਛ ਪਿੱਛੇ ਕਹਿੰਦੇ ਰਹੇ ਆ ਆਮ ਆਦਮੀ ਪਾਰਟੀ, ਭਾਜਪਾ, ਜਾਂ ਜੋ ਕੁਛ ਪਿੱਛੇ ਵਰਤਿਆ, ਮੈਂ ਸਮਾਂ ਨਹੀਂ ਤੁਹਾਡਾ ਵੱਧ ਲੈਣਾ, ਉਹਦੇ ਜੋ ਕੁਛ ਵਾਪਰ ਰਿਹਾ ਅੱਜ ਇਹਦੇ ਬਿਲਕੁਲ ਉਲਟ।
ਇਹ ਹੁਣ ਉਨੱਤੀ ਮਈ ਨੂੰ ਹਰ ਇੱਕ ਸਬ ਡਿਵੀਜ਼ਨ ਤੇ ਬਹੁਤ ਵੱਡੀ ਗਿਣਤੀ 'ਚ ਸਾਰੀਆਂ ਜਥੇਬੰਦੀਆਂ ਸਾਂਝੇ ਤੌਰ ਤੇ ਇਹਨਾਂ ਮੰਗਾਂ ਦੇ ਨਾਲ। ਅਸੀਂ ਇੱਕ ਗੱਲ ਹੋਰ ਕਹਿਣੀ ਚਾਹੁੰਦੇ ਹਾਂ ਬੜੀ ਜ਼ੋਰ ਨਾਲ ਕਿ ਪੰਜਾਬ ਦੀ ਧਰਤੀ ਤੇ ਸਮੁੱਚੇ ਵਸਿੰਦੇ, ਕੁਝ ਥੋੜ੍ਹੇ ਘਣੇ ਕਹਿ ਸਕਦੇ ਹਾਂ ਜਿਨ੍ਹਾਂ ਨੂੰ ਕੋਈ ਜਨੂੰਨ ਚੜ੍ਹਿਆ ਹੋਵੇ, ਉਹ ਅਸੀਂ ਜੰਗ ਦੇ ਹੱਕ 'ਚ ਵੀ ਨਹੀਂ ਤੇ ਜੰਗ ਦੇ ਵਿਰੁੱਧ ਹਾਂ। ਇਹਦੇ ਬਾਰੇ ਅਸੀਂ ਵਿਚਾਰ ਕਰ ਕੀਤਾ ਹੈਗਾ, ਹੋਰ ਸਮਾਂ ਲਵਾਂਗੇ ਸਾਰੀਆਂ ਜਥੇਬੰਦੀਆਂ ਨਾਲ ਵਿਚਾਰ ਕਰਕੇ। ਪੰਜਾਬ ਦੀ ਸਰਹੱਦ ਪੰਜ ਸੌ ਬੱਤੀ ਕਿਲੋਮੀਟਰ ਹੈ, ਉੱਥੋਂ ਇੱਕ ਸਿਰੇ ਤੋਂ ਦੂਜੇ ਸਿਰੇ ਤੱਕ ਮਨੁੱਖੀ ਚੇਨ ਬਣਾਵਾਂਗੇ। ਅਸੀਂ ਇਹ ਮੰਗ ਕਰਾਂਗੇ, ਲੋਕ ਰਾਏ ਉਭਾਰਾਂਗੇ, ਪੰਜਾਬ ਦੇ ਇੱਕ ਇੱਕ ਬੰਦੇ ਨੂੰ ਅਸੀਂ ਉੱਥੇ ਸੱਦਾਂਗੇ, ਯਤਨ ਕਰਾਂਗੇ ਬਹੁਤ ਵੱਡੀ ਗਿਣਤੀ 'ਚ ਲੋਕ ਆਉਣ ਕਿ ਅਸੀਂ ਜੰਗ ਨਹੀਂ ਅਮਨ ਚਾਹੁੰਦੇ ਹਾਂ ਤੇ ਹਰੇਕ ਗੱਲ ਦਾ, ਮਸਲੇ ਦਾ, ਭਾਵੇਂ ਕੋਈ ਵੀ ਸਮੱਸਿਆ ਹੈ, ਉਹਦਾ ਹੱਲ ਗੱਲਬਾਤ ਰਾਹੀਂ ਹੋਣਾ ਚਾਹੀਦਾ ਹੈ। ਤੇ ਸਾਡੀ ਪੰਜਾਬ ਦੀ ਖਾਸ ਕਰਕੇ ਤੇ ਕਿਸਾਨੀ ਦੀ ਸਾਰੇ ਸਮੁੱਚਾ ਵਪਾਰ ਤਾਂ ਬਚ ਸਕਦਾ, ਪੰਜਾਬ ਤਾਂ ਬਚ ਸਕਦਾ, ਸਾਡਾ ਵਪਾਰ ਮੱਧ ਪੂਰਬ ਨਾਲ ਸ਼ੁਰੂ ਕੀਤਾ ਜਾਵੇ। ਜੇ ਗੁਜਰਾਤ 'ਚੋਂ ਚੱਲ ਸਕਦਾ, ਪੰਜਾਬ ਕਿਉਂ ਬੰਦ ਕੀਤਾ ਗਿਆ? ਇਹ ਹੁਕਮਰਾਨਾਂ ਦੀ ਪੰਜਾਬ ਦੀ ਦੁਸ਼ਮਣੀ ਸਾਡੇ ਨਾਲ ਕੀਤੀ ਜਾ ਰਹੀ।
ਤੀਹ ਤਰੀਕ
ਹਾਂ, ਦੂਜਾ ਜਿਹੜਾ ਸਾਡਾ ਇਹ ਹੈ ਵੀ ਤੀਹ ਤਰੀਕ ਨੂੰ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਹੀਦੀ ਪੁਰਬ, ਉਸ ਦਿਨ ਅਸੀਂ ਬੇਨਤੀ ਕਰਾਂਗੇ ਜਿੱਥੇ ਛਬੀਲ ਲੱਗੀ ਹੈ ਜਾਂ ਗੁਰਦੁਆਰੇ, ਹਰ ਇੱਕ ਗੁਰਸਿੱਖ, ਹਰ ਇੱਕ ਇਨਸਾਫ ਪਸੰਦ ਵਿਅਕਤੀ ਇਹ ਅਰਦਾਸ ਕਰੇ ਪਰਮਾਤਮਾ ਦੇ ਅੱਗੇ, ਕਿਉਂਕਿ ਜੋ ਸਰਕਾਰਾਂ ਸੁਣਨੋਂ ਹਟ ਜਾਣ ਤੇ ਰੱਬ ਹੀ ਸਾਡੀ ਅਰਦਾਸ ਉਹਦੇ ਅੱਗੇ ਹੈ ਤੇ ਦੂਜੀ ਲੋਕਾਂ ਅੱਗੇ ਕਿ ਸਾਰੇ ਅਰਦਾਸ ਕੀਤੀ ਜਾਵੇ। ਉਹ ਅਰਦਾਸ ਮੋਰਚੇ ਦੀ ਸਫਲਤਾ ਲਈ, ਪੰਜਾਬ ਦੀ ਜਿੱਤ ਲਈ, ਪੰਜਾਬ ਦੀ ਇਨਸਾਫ ਲਈ। ਉਹ ਤੀਹ ਤਰੀਕ ਦਾ ਜਿਹੜਾ ਸ਼ਹੀਦੀ ਦਿਵਸ ਹੈ, ਉਹ ਸਾਡੇ ਉਸ ਦਿਨ ਅਰਦਾਸ ਲਈ ਬੇਨਤੀ। ਇੱਕ ਮਸਲਾ ਜਿਹੜਾ ਹੋਰ ਮੈਂ ਸਮਝਦਾ, ਮੈਨੂੰ ਤਾਂ ਲਫ਼ਜ਼ ਨਹੀਂ ਲੱਭ ਰਹੇ ਕੋਈ, ਸ਼ਾਇਦ ਸਿਆਣੇ ਬੰਦੇ ਬੈਠੇ ਆ, ਡਾਕਟਰ ਸਾਹਿਬ ਹੋਰੀ, ਫੂਲ ਸਾਹਿਬ ਹੋਰੀ ਦੱਸ ਦੇਣ। ਇਹ ਪਹਿਲੀ ਵਾਰੀ ਹੋਇਆ ਕਿ ਕਿਸੇ ਸਟੇਟ ਨੇ ਇੱਕ ਮੂਵਮੈਂਟ ਨੂੰ ਮੀਟਿੰਗ 'ਚ ਸੱਦ ਕੇ ਤੇ ਗ੍ਰਿਫਤਾਰ ਕਰਕੇ ਉਹ ਤੋਂ ਬਾਅਦ ਸਮਾਨ ਲੁੱਟ ਲਿਆ। ਕਿੰਨੀਆਂ ਟਰਾਲੀਆਂ ਸੀ, ਟਰਾਲੀਆਂ 'ਚ ਕੀ ਸੀ? ਉੱਥੇ ਪੱਖੇ ਲੱਗੇ ਸੀ, ਸਮਾਨ ਖਾਣ ਪੀਣ ਦਾ ਪਿਆ ਸੀ, ਟਰਾਲੀਆਂ ਵੇਚੀਆਂ ਜਾ ਰਹੀਆਂ। ਇਹਦੇ ਉੱਤੇ ਵੀ ਅਸੀਂ ਇਸ ਮੋਰਚੇ ਵੱਲੋਂ ਜੋ ਮੰਗ ਪੱਤਰ ਦੇਣੇ ਆ, ਮੁੱਦੇ ਸਾਡੇ ਭਾਵੇਂ ਤਿੰਨ ਆ, ਪਰ ਇਹਨਾਂ ਉੱਤੇ ਵੀ ਅਸੀਂ ਕਹਾਂਗੇ ਜਿਹੜੇ ਦੋਸ਼ੀ ਅਫਸਰ ਆ ਜਾਂ ਜਿਹੜੇ ਪੋਲੀਟੀਕਲ ਦੋਸ਼ੀ ਜਿਨ੍ਹਾਂ ਦੀ ਸ਼ਹਿ ਤੇ ਹੋਏ ਆ, ਉਹਨਾਂ ਦੇ ਉੱਤੇ ਪਰਚੇ ਦਰਜ ਕੀਤੇ ਜਾਣ ਤੇ ਜੋ ਵੀ ਸਾਡਾ ਨੁਕਸਾਨ ਹੋਇਆ ਉਹ ਸਰਕਾਰ ਉਹਦਾ ਪੂਰਾ। ਜੰਗ ਦੇ ਬਾਰੇ 'ਚ ਅਸੀਂ ਬਹੁਤ ਵੱਡਾ ਪੱਧਰ ਤੇ ਵਿਰੋਧ ਕਰਾਂਗੇ, ਡਟ ਕੇ ਕਰਾਂਗੇ ਹਰੇਕ ਪੰਜਾਬ ਤੇ ਦੂਜੇ ਪੰਜਾਬ ਦੇ ਵਿੱਚ ਵੀ ਜਿਵੇਂ ਅਸੀਂ ਮਹਿਸੂਸ ਕੀਤਾ ਹੈ ਸੋਸ਼ਲ ਮੀਡੀਆ ਦੇ ਉੱਤੇ ਕੋਈ ਜੋ ਕੁਛ ਉੱਧਰ ਵੀ ਜੰਗਬੰਦੀ ਤੇ ਖੁਸ਼ੀ ਮਨਾਈ ਗਈ ਹੈ, ਦੋਹੇ ਪੰਜਾਬ ਜੰਗ ਨਹੀਂ ਚਾਹੁੰਦੇ। ਜੇ ਮਨੁੱਖੀ ਚੇਨ ਇੱਧਰ ਬਣੂਗੀ, ਉੱਧਰਲਾ ਪੰਜਾਬ ਵੀ ਅਸੀਂ ਅਪੀਲ ਕਰਾਂਗੇ ਕਿ ਵੀ ਉਹ ਸ਼ਾਂਤੀ ਲਈ ਸਾਰੇ ਇਕੱਠੇ ਹੋਣ। ਜੋ ਸਾਡੀਆਂ ਸਮੱਸਿਆਵਾਂ ਪੰਜਾਬ ਦੇ, ਦੇਸ਼ ਦੇ ਲੋਕਾਂ ਦੀਆਂ, ਉਹ ਸਾਰੀਆਂ ਸਮੱਸਿਆਵਾਂ ਦਾ ਗੱਲਬਾਤ ਰਾਹੀਂ ਹੱਲ ਕੀਤਾ ਜਾ ਸਕਦਾ ਹੈ। ਜੇ ਪਹਿਲਗਾਮ 'ਚ ਘਟਨਾ ਹੋਈ, ਅਸੀਂ ਉਸ ਘਟਨਾ ਦੇ ਕੋਈ ਵੀ ਵਿਅਕਤੀ, ਕੋਈ ਜਥੇਬੰਦੀ, ਉਹਦੀ ਡਟ ਕੇ ਅਸੀਂ ਵਿਰੋਧ ਕਰਦੇ ਹਾਂ, ਨਿੰਦਿਆ ਕਰਦੇ ਹਾਂ। ਕਿਸੇ ਮਾਸੂਮ ਦਾ ਕੋਈ ਕਤਲ ਨਹੀਂ ਹੋਣਾ ਚਾਹੀਦਾ। ਕੱਲ੍ਹ ਨੂੰ ਕੋਈ ਏਜੰਸੀ ਭਾਰਤ ਦੀ ਜਾਂ ਬਾਹਰ ਦੀ ਆ ਕੇ ਜਾਂ ਕੋਈ ਵਿਅਕਤੀ ਇੱਥੇ ਦਸ ਕਤਲ ਕਰਦੇ, ਕੋਈ ਕੱਲ੍ਹ ਨੂੰ ਚਾਈਨਾ ਦਾ ਨਾਂ ਲੈ ਦੇ, ਫਿਰ ਉਧਰ ਨੂੰ ਹਮਲਾ ਕਰ ਦਿਆਂਗੇ। ਇੱਧਰ ਅਸੀਂ ਸਾਰਾ ਦੇਸ਼ ਤਬਾਹ ਕਰਨਾ ਚਾਹੁੰਦੇ ਚਾਹੁੰਦੇ ਕੀ ਹੈ? ਸਾਨੂੰ ਲੱਗਦਾ ਕਿ ਭਾਰਤ ਦੀ ਸਰਕਾਰ ਬੜੇ ਪੁੱਠੇ ਰਾਹ ਦੇ ਉੱਤੇ ਤੁਰੀ ਹੈ। ਅਸੀਂ ਸਾਰੀਆਂ ਜਥੇਬੰਦੀਆਂ ਸਾਂਝੇ ਰੂਪ, ਜਿੱਥੋਂ ਤੱਕ ਇਹ ਮੁੱਦੇ ਹੈ, ਇਹ ਮੁੱਦੇ ਹੀ ਕੇਵਲ ਨਹੀਂ, ਅਸੀਂ ਇੱਕ ਪੰਜਾਬ ਦੀ ਸਮੁੱਚੇ ਸੰਘਰਸ਼ੀ ਲੋਕਾਂ ਦੀ, ਖੱਬੇ ਪੱਖੀ ਧਿਰਾਂ ਦੀ, ਕਿਸਾਨ ਜਥੇਬੰਦੀਆਂ ਦੀ, ਪੰਥਕ ਜਥੇਬੰਦੀਆਂ ਜਿਹੜੀਆਂ, ਸਾਡੇ ਕੋਈ ਵਖਰੇਵੇਂ ਹੋ ਸਕਦੇ ਆ, ਪਰ ਘੱਟ ਤੋਂ ਘੱਟ ਸਾਂਝੇ ਪ੍ਰੋਗਰਾਮ ਉੱਤੇ ਪੰਜਾਬ ਨੂੰ ਇਨਸਾਫ, ਪੰਥ ਨੂੰ ਇਨਸਾਫ, ਇਹਨਾਂ ਮੁੱਦਿਆਂ ਦੇ ਉੱਤੇ ਕਿਸੇ ਦੀ ਕੋਈ ਦੋ ਰਾਵਾਂ ਨਹੀਂ। ਅਸੀਂ ਬਹੁਤ ਵੱਡੀ ਲਹਿਰ ਖੜ੍ਹੀ ਕਰਨ ਲਈ ਅੱਜ ਵਿਚਾਰਾਂ ਹੋਈਆਂ ਤੇ ਤੀਹ ਤਰੀਕ ਤੋਂ ਬਾਅਦ, ਉਨੱਤੀ ਤੀਹ ਤਰੀਕ ਦੇ ਪ੍ਰੋਗਰਾਮ ਦਿੱਤੇ ਹੈ, ਅਸੀਂ ਫਿਰ ਸਾਰੀਆਂ ਜਥੇਬੰਦੀਆਂ ਦੇ, ਧਾਰਮਿਕ ਜਥੇਬੰਦੀਆਂ ਦੇ, ਕਿਉਂਕਿ ਪਿਛਲੀ ਸਾਡੀ ਚੰਡੀਗੜ੍ਹ ਦੀ ਮੀਟਿੰਗ 'ਚ ਸਾਬਕਾ ਜਥੇਦਾਰ ਅਕਾਲ ਤਖਤ, ਇਸੇ ਤਰ੍ਹਾਂ ਮਹਾਂਪੁਰਖ ਬਾਬਾ ਸੇਵਾ ਸਿੰਘ, ਵੱਖ-ਵੱਖ ਮਹਾਂਪੁਰਖ ਆਏ। ਅੱਜ ਵੀ ਵੱਡੀ ਗਿਣਤੀ 'ਚ ਸਾਡੇ ਸੰਤ ਮਹਾਂਪੁਰਖ ਨਾਨਕਸਰ ਖੇੜੇ ਵਾਲੇ ਬਾਬਾ ਜੀ ਸਵਨਦਾਸ ਜੀ, ਹੋਰ ਜਥੇਬੰਦੀਆਂ ਦੇ ਸੰਤ ਮਹਾਂਪੁਰਖ ਆਏ। ਇਸ ਤੋਂ ਬਾਅਦ ਇੱਕ ਵੱਡੀ ਸਾਂਝੀ ਮੀਟਿੰਗ ਕਰਕੇ ਅਗਲੇ ਪ੍ਰੋਗਰਾਮ ਦੇ ਉੱਤੇ ਅਸੀਂ ਫਿਰ ਵਿਚਾਰ ਕਰਾਂਗੇ। ਤੇ ਇੱਕ ਗੱਲ ਨਿਸ਼ਚੇ ਨਾਲ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਇਹ ਲੜਾਈ ਹੈ ਜਿਹੜੀ, ਇਹ ਲੜਾਂਗੇ ਵੀ ਤੇ ਜਿੱਤਾਂਗੇ ਵੀ। ਇਹਦੇ ਲਈ ਜੋ ਅਸੀਂ ਸਾਰਿਆਂ ਨੇ ਮਹਿਸੂਸ ਕੀਤਾ ਹੈ ਕਿ ਸਾਡੀਆਂ ਘੱਟ ਸਫਲਤਾ, ਇਹ ਨਹੀਂ ਵੀ ਸਾਡੀਆਂ ਸਫਲਤਾ ਨਹੀਂ ਹੋਈ, ਕਿਸਾਨ ਮੋਰਚੇ ਦੀ ਬੜੀ ਵੱਡੀ ਸਫਲਤਾ ਹੈ। ਅਠੱਤਰ ਸਾਲਾਂ 'ਚ ਪਹਿਲੀ ਵਾਰੀ ਪ੍ਰਧਾਨ ਮੰਤਰੀ ਦੀ ਧੌਣ ਚੋਂ ਕਿੱਲਾ ਕੱਢਿਆ ਗਿਆ। ਹੋਰ ਵੀ ਮੋਰਚਿਆਂ ਦੀਆਂ ਬਹੁਤ ਵੱਡੀਆਂ ਸਫਲਤਾ ਸੀ, ਇਕੱਲਾ ਨਾ ਪੱਖੀ ਪ੍ਰਚਾਰ ਨਾ ਕਰੀਏ, ਪਰ ਅਸੀਂ ਹੁਣ ਜਿੱਤਣ ਲਈ ਜਿੰਨੀਆਂ ਸਾਡੀਆਂ ਸਮੱਸਿਆਵਾਂ ਪੰਥ ਦੀਆਂ, ਕਿਸਾਨਾਂ ਦੀਆਂ ਤੇ ਲੋਕਾਂ ਦੀਆਂ, ਮਜ਼ਦੂਰਾਂ ਦੀਆਂ, ਉਹਨਾਂ ਦੇ ਉੱਤੇ ਇੱਕ ਸਾਂਝਾ ਪ੍ਰੋਗਰਾਮ ਉਲੀਕ ਕੇ, ਸਾਂਝੇ ਮੁੱਦੇ ਉਲੀਕ ਕੇ, ਸਾਂਝੇ ਮੁੱਦੇ ਹੀ ਬਣਾਵਾਂਗੇ। ਤਾਲਮੇਲ ਕਮੇਟੀ ਜਿਹੜਾ ਸਾਡਾ ਮੋਰਚਾ ਚੱਲ ਰਿਹਾ, ਉਹਦੇ ਲਈ ਧੁਰੇ ਦਾ ਕੰਮ ਕਰੇਗੀ। ਮੈਂ ਡਾਕਟਰ ਸਾਹਿਬ ਨੂੰ, ਸਾਡੇ ਸੀਨੀਅਰ ਆਗੂ ਹੈ, ਅਸੀਂ ਤੁਹਾਡਾ ਵੀ ਜ਼ਿਆਦਾ ਸਮਾਂ ਨਹੀਂ ਲੈਣਾ, ਸਾਰੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ, ਜਿਵੇਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੱਟੂ ਸਾਹਿਬ ਹੋਰੀ ਆ, ਦਲ ਖਾਲਸਾ ਦੇ ਸਰਦਾਰ ਰਾਮ ਸਿੰਘ, ਸਰਦਾਰ ਬਾਬਾ ਜੀ ਹਰਦੀਪ ਸਿੰਘ ਹੋਰੀ ਆਏ ਆ, ਵਿਰਸਾ ਪੰਜਾਬ ਦੇ ਆਏ ਆ, ਸਾਡੇ ਯੂਨਾਈਟਿਡ ਅਕਾਲੀ ਦਲ ਵੱਲੋਂ ਸਾਡੀ ਸਾਰੀ ਟੀਮ ਆਈ ਹੈ, ਮਜ਼ਦੂਰ ਜਥੇਬੰਦੀਆਂ ਦੇ ਆਏ ਆ, ਕਿਸਾਨ ਜਥੇਬੰਦੀਆਂ ਦੇ ਮੈਂ ਤੁਹਾਡੇ ਕੋਲੇ ਨਾਂ ਨੇ, ਸਾਰੀਆਂ ਜਥੇਬੰਦੀਆਂ ਦੇ ਆਏ ਆ, ਸੰਤ ਮਹਾਂਪੁਰਖ ਆਏ ਆ, ਸਾਰਿਆਂ ਵੱਲੋਂ ਸਾਂਝੇ ਤੌਰ ਤੇ ਡਾਕਟਰ ਸਾਹਿਬ ਨੂੰ ਵੀ ਮੇਰੀ ਬੇਨਤੀ ਹੈ ਕਿ ਇਹ ਇਸ ਬਾਰੇ ਕੁਝ ਪੰਜ ਚਾਰ ਮਿੰਟ ਜ਼ਰੂਰ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ।
ਨਹੀਂ ਨਹੀਂ ਪੰਜ ਚਾਰ ਤੁਸੀਂ ਬੋਲ ਤੇ। ਹਾਂਜੀ, ਨਹੀਂ ਨਹੀਂ ਮੈਂ ਡਾਕਟਰ ਦਰਸ਼ਨਪਾਲ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਪ੍ਰਧਾਨ ਅਤੇ ਸੰਯੁਕਤ ਦੇ ਆਪਣੇ ਕੌਮੀ ਇਨਸਾਫ ਮੋਰਚੇ ਦੀ ਜੋ ਕਮੇਟੀ ਹੈ ਉਹਦੇ ਮੈਂਬਰ ਹਾਂ। ਅਸੀਂ ਅੱਜ ਜਿਹੜਾ ਮਹੱਤਵਪੂਰਨ ਇੱਕ ਮਤਾ, ਬਾਕੀ ਤਾਂ ਕੌਮੀ ਇਨਸਾਫ ਮੋਰਚੇ ਦੀਆਂ ਮੰਗਾਂ ਤੁਹਾਡੇ ਨਾਲ ਪਿਛਲੀ ਵਾਰੀ ਵੀ ਰੱਖੀਆਂ ਸੀ ਅਸੀਂ, ਲੇਕਿਨ ਜੰਗ ਦੇ ਮਾਹੌਲ ਨੇ ਪੰਜਾਬ ਦੇ ਵਿੱਚ ਜੋ ਮਾਹੌਲ ਪੈਦਾ ਕੀਤਾ ਤੁਸੀਂ ਸਾਰੇ ਜਾਣਦੇ ਹੋ। ਡਰ, ਭੈ, ਫਿਕਰ, ਤੇ ਜਿਵੇਂ ਕਿਤੇ ਤੁਹਾਡੇ ਬਠਿੰਡੇ ਤਾਂ ਜਹਾਜ਼ ਵੀ ਡਿੱਗਿਆ ਇੱਕ, ਲੋਕਾਂ ਨੇ ਦੇਖਿਆ, ਉਹ ਪਤਾ ਹੀ ਨਹੀਂ ਲੱਗਿਆ ਕਿ ਕਿਹਦਾ ਜਹਾਜ਼ ਸੀ ਉਹ। ਇਹ ਜੰਗ ਦੇ ਮਾਹੌਲ ਦੇ ਵਿੱਚ ਪੰਜਾਬੀਆਂ ਦਾ ਜਿਹੜਾ ਕੰਸਰਨੈਸ ਹੈ, ਇਹ ਕਿਸਾਨ ਮੋਰਚਿਆਂ ਨੇ ਵੀ ਇਹਨੂੰ ਲੋਕਾਂ ਪ੍ਰੈਸ ਨੂੰ ਦੱਸਿਆ ਤੇ ਕੌਮੀ ਇਨਸਾਫ ਮੋਰਚੇ ਨੇ ਵੀ ਅੱਜ ਤੁਹਾਡੇ ਰਾਹੀਂ ਇਹ ਦੱਸਣਾ ਚਾਹੁੰਦੇ ਨੇ। ਜੰਗ ਦਾ ਜੰਗ ਕੋਈ ਮਸਲਿਆਂ ਦਾ ਹੱਲ ਨਹੀਂ, ਜੰਗ ਖੁਦ ਇੱਕ ਮਸਲਾ, ਇਹਨੂੰ ਸਗੋਂ ਇਹ ਮਸਲਾ ਬਣ ਕੇ ਲੋਕਾਂ ਨੂੰ ਤਬਾਹੀ ਹੁੰਦੀ ਹੈ। ਇਹਦੇ ਲਈ ਅੱਜ ਕੌਮੀ ਇਨਸਾਫ ਮੋਰਚੇ ਨੇ ਆਪਣੇ ਤਿੰਨ ਮੁੱਦਿਆਂ ਦੇ ਨਾਲ ਨਾਲ ਅੱਜ ਇਹ ਕਿਹਾ ਕਿ ਅਸੀਂ ਜੰਗ ਦਾ ਵਿਰੋਧ ਕਰਦੇ ਹਾਂ ਔਰ ਜੰਗ ਦਾ ਵਿਰੋਧ ਅਸੀਂ ਕਰਦੇ ਰਹਾਂਗੇ। ਇਸ ਕਰਕੇ ਅੱਜ ਦੀ ਜਿਹੜੀ ਸਾਡੀ ਕਨਵੈਨਸ਼ਨ ਕਹੋ, ਮੀਟਿੰਗ ਕਹੋ, ਜਿਹਦੇ ਵਿੱਚ ਵੱਖ-ਵੱਖ ਕੌਮੀ ਇਨਸਾਫ ਮੋਰਚੇ ਨਾਲ ਸੰਬੰਧਿਤ ਕਿਸਾਨ ਜਾਂ ਦੂਜੀਆਂ ਧਿਰਾਂ ਆਈਆਂ ਨੇ, ਇਹ ਬਹੁਤ ਹੀ ਮਹੱਤਵਪੂਰਨ ਮਸਲਾ ਹੈ, ਕਿਉਂਕਿ ਇਹ ਆਮ ਤੌਰ ਤੇ ਮੈਨੂੰ ਆਪ ਵੀ ਕੁਝ ਬਾਹਰੋਂ ਜਥੇਬੰਦੀਆਂ ਤੋਂ ਫੋਨ ਆਏ ਵੀ ਤੁਸੀਂ ਜੀ ਮਿਲਟਰੀ ਦੀ ਮਿਲਟਰੀ ਨੂੰ ਸਪੋਰਟ ਕਰੋ। ਮੈਂ ਕਿਹਾ ਵੀ ਸਾਡੇ ਤਾਂ ਪੰਜਾਬ ਦੇ ਵਿੱਚ ਲੋਕ ਵੈਸੇ ਹੀ ਡਰੇ ਹੋਏ ਨੇ, ਜੰਗ ਹੀ ਨਹੀਂ ਚਾਹੁੰਦੇ ਉਹ। ਸੋ ਇਹ ਇਹ ਜਿਹੜਾ ਇਸ ਕਿਸਮ ਦਾ ਜਿਹੜਾ ਮਾਹੌਲ ਬਣਿਆ ਸੀ, ਉਹਦੇ 'ਚ ਅੱਜ ਦੀ ਇਸ ਕਨਵੈਨਸ਼ਨ ਨੇ ਇੱਕ ਨਵਾਂ ਜਿਹੜੀ ਕਹਿ ਲਓ ਕਿ ਲੀਹਾ ਪਾਇਆ, ਇੱਕ ਨਵੀਂ ਸੇਧ ਬਣਾਈ ਹੈ ਕਿ ਪੰਜਾਬ ਦੇ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਹੋ ਸਕਦਾ ਸੰਤਾਲੀ ਵੇਲੇ ਜਾਂ ਸੱਤਰ ਵੇਲੇ ਮਾਹੌਲ ਹੋਰ ਹੋਵੇ, ਲੇਕਿਨ ਅੱਜ ਜਿੰਨਾ ਮੀਡੀਆ ਲੋਕਾਂ ਕੋਲ ਚਲੇ ਗਿਆ, ਸੋਸ਼ਲ ਮੀਡੀਆ ਚਲੇ ਗਿਆ, ਜਾਂ ਜਿਸ ਕਿਸਮ ਦੀ ਪਹਿਲਗਾਮ ਤੋਂ ਫੌਰੀ ਬਾਅਦ ਲੋਕਾਂ ਨੇ ਜਿਸ ਕਿਸਮ ਦੇ ਸਵਾਲ ਕਰਨੇ ਸ਼ੁਰੂ ਕਰਤੇ ਸੀ, ਚਾਈਨਾ, ਰਸ਼ੀਆ, ਈਵਨ ਪਾਕਿਸਤਾਨ ਦੀ ਸਰਕਾਰ ਨੇ ਵੀ ਕਿਹਾ ਸੀ ਵੀ ਇਹਦੀ ਨਿਰਪੱਖ ਜਾਂਚ ਕਰਾਓ, ਉਹ ਨਾ ਕਰਾ ਕੇ ਜਿਵੇਂ ਹਮਲਾ ਵਿੱਢਿਆ ਗਿਆ, ਉਹ ਹਮਲਾ ਵਿੱਢਿਆ ਗਿਆ ਤੇ ਜਿਵੇਂ ਉਹਦੇ ਤੋਂ ਬਾਅਦ ਮਾਹੌਲ ਬਣਿਆ, ਔਰ ਜਿਵੇਂ ਫਿਰ ਅਮਰੀਕਾ ਦੇ ਰਾਸ਼ਟਰਪਤੀ ਕਹੇ ਤੋਂ ਬਾਅਦ ਉਹਦੇ ਇੱਕ ਘੁਰਕੀ ਮਾਰੇ ਤੋਂ ਬਾਅਦ ਜਿਵੇਂ ਇਹਨਾਂ ਨੇ ਵਾਪਸ ਲੈ ਲਿਆ, ਉਹ ਸਾਰਾ ਕੁਝ ਇਹ ਦੱਸਦਾ ਵੀ ਇਹਦੇ ਵਿੱਚ ਇਹਦਾ ਕੋਈ ਹੱਲ ਨਹੀਂ ਸੀ। ਇਹਨਾਂ ਨੂੰ ਵੀ ਪਤਾ ਸੀ, ਬਸ ਇੱਕ ਪੋਲੀਟੀਕਲੀ ਜਿੱਦਣ ਇਹ ਹੋਇਆ, ਪਹਿਲਗਾਮ ਹੋਇਆ, ਤੁਸੀਂ ਜਾਣਦੇ ਹੋ ਪਹਿਲਗਾਮ ਜਿੱਦਣ ਹੋਇਆ ਉਦਣ ਸਾਊਦੀ ਅਰਬੀਆ ਗਏ ਹੋਏ ਸੀਗੇ ਗੁਰੂ ਜੀ ਆਪਣੇ ਪ੍ਰਧਾਨ ਮੰਤਰੀ ਸਾਹਿਬ, ਉੱਥੋਂ ਆਏ ਨੇ, ਆਉਂਦੇ ਹੀ ਅਗਲੇ ਦਿਨ ਬਿਹਾਰ ਚਲੇ ਗਏ ਇਲੈਕਸ਼ਨ ਦੇ ਵਿੱਚ। ਯਾਨੀ ਅਸੀਂ ਤਾਂ ਇਹ ਵੀ ਬਹੁਤ ਜਨਤਾ ਚਰਚਾ ਕਿ ਕਿਵੇਂ ਇਹ ਜਿਵੇਂ ਪਹਿਲਾਂ ਇਹਨਾਂ ਨੇ ਕੀਤਾ ਸੀ ਕਸ਼ਮੀਰ ਦੇ ਵਿੱਚ ਹੀ ਪੁਲਵਾਮਾ, ਕਿਤੇ ਉਹੋ ਜਿਹੀ ਕੋਈ ਰੈਪੀਟੀਸ਼ਨ ਤਾਂ ਨਹੀਂ ਹੋਣ ਜਾ ਰਹੀ ਹੋਈ ਇਹ। ਸੋ ਇਸ ਕਰਕੇ ਇਹ ਮਸਲੇ ਦੇ ਉੱਤੇ ਕੌਮੀ ਇਨਸਾਫ ਮੋਰਚਾ ਇਹ ਜਿੱਥੇ ਤੀਸਰੇ ਮੁੱਖ ਮੁੱਦੇ ਦੇ ਤੌਰ ਤੇ ਅੱਜ ਇਹ ਉਭਾਰਿਆ, ਉੱਥੇ ਨਾਲ ਦੀ ਨਾਲ ਉਨੱਤੀ ਮਈ ਨੂੰ ਸਾਡੀਆਂ ਤਿਆਰੀਆਂ ਪਹਿਲਾਂ ਵੀ ਸੀ, ਉਨੱਤੀ ਮਈ ਨੂੰ ਸਾਡੇ ਆਗੂ ਨੇ ਦੱਸਤਾ, ਉਨੱਤੀ ਮਈ ਨੂੰ ਸਾਰੇ ਪੰਜਾਬ ਦੀਆਂ ਸਾਰੀਆਂ ਤਹਿਸੀਲਾਂ ਤੇ ਸਾਰੇ ਐਸਡੀਐਮਾਂ ਰਾਹੀਂ ਚੇਤਾਵਨੀ ਪੱਤਰ, ਚੇਤਾਵਨੀ ਪੱਤਰ, ਮੰਗ ਪੱਤਰ ਨਹੀਂ, ਇਹ ਚੇਤਾਵਨੀ ਪੱਤਰ ਨੇ ਕਿ ਅਸੀਂ ਸਵਾ ਦੋ ਸਾਲਾਂ ਤੋਂ ਮੋਹਾਲੀ ਬਾਰਡਰ ਤੇ ਬੈਠੇ ਹਾਂ, ਜੇ ਤੁਸੀਂ ਨਹੀਂ ਹਲੇ ਵੀ ਦੇਖਦੇ ਤਾਂ ਪੰਜਾਬ ਦੇ ਹਰ ਪਿੰਡ ਚੋਂ ਲੋਕ ਉੱਠਣਗੇ ਔਰ ਇੱਕ ਵੱਡਾ ਜਨ ਅੰਦੋਲਨ ਬਣੂਗਾ ਜਿਹਨੂੰ ਸੰਭਾਲਣਾ ਤੁਹਾਡੇ ਲਈ ਮੁਸ਼ਕਲ ਹੋ ਜਾਊਗਾ। ਉਹ ਚੇਤਾਵਨੀ ਦਿੰਦੇ ਹੋਏ ਪੱਤਰ ਅਸੀਂ ਉੱਤੇ ਭੇਜਾਂਗੇ ਉਨੱਤੀ।
ਇਹ ਜੰਗ ਦੌਰਾਨ ਇੱਕ ਮਹਿਲਾ ਦੀ ਮੌਤ ਹੋਈ, ਜਿਹੜੀ ਇੱਕ ਤਿੰਨ ਜ਼ਖਮੀ ਹੋ ਗਈ ਸੀ, ਉਸ ਤੋਂ ਬਾਅਦ ਮੌਤ ਹੋ ਗਈ। ਉਹਨੂੰ ਪੰਜ ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਗਿਆ, ਜਦੋਂ ਕਿ ਸ਼ਰਾਬ ਨਾਲ ਜਿਹੜੇ ਮਰੇ ਨੇ ਉਹਨਾਂ ਨੂੰ ਦਸ ਲੱਖ ਦਾ ਮੁਆਵਜ਼ਾ ਦਿੱਤਾ ਗਿਆ, ਇੱਕ ਸਰਕਾਰੀ ਨੌਕਰੀ ਦਿੱਤੀ ਹੈ। ਤੇ ਕਿਸ ਤਰ੍ਹਾਂ ਦੇਖਦੇ ਹੋ?
ਹਾਂ, ਇਹ ਵੀ ਦੇਖੋ ਬੜੀ ਅਜੀਬ ਗੱਲ ਹੈ, ਬੜੀ ਬੜੀ ਨਾ ਇਹ ਕਹਿ ਲਓ ਕਿ ਅਖਲਾਕੀ ਤੌਰ ਤੇ ਜਾਂ ਹੋਰ ਤੌਰ ਤੇ, ਜਿਵੇਂ ਬੱਚੇ ਸੀ ਜਿਹੜੇ ਸਮਾਣਾ ਹੀ ਬੱਚੇ ਜਿਹੜੇ ਐਕਸੀਡੈਂਟ ਮਾਰੇ ਗਏ ਨੇ, ਉਹਨਾਂ ਨੂੰ ਦੋ ਦੋ ਲੱਖ ਰੁਪਇਆ ਦਿੱਤਾ। ਇਹ ਬਲਕਿ ਉਹ ਜਿਹੜਾ ਇਸ ਕਿਸਮ ਦਾ ਹੈ ਕਿ ਸ਼ਰਾਬ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਣੀਆਂ, ਅੱਗੇ ਤੋਂ ਚੀਜ਼ਾਂ ਨੂੰ ਹੱਲ ਕਰਨ ਦੀ ਬਜਾਏ, ਬਲਕਿ ਇਹ ਜਿਹੜਾ ਇਹਨਾਂ ਨੇ ਕੀਤਾ, ਇਹਨੂੰ ਲੋਕਾਂ ਨੇ ਬਹੁਤਾ ਦੇਖੋ। ਅਸੀਂ ਕਈ ਵਾਰੀ ਕਿਸਾਨ ਯੂਨੀਅਨਾਂ 'ਚ ਕਹਿੰਦੇ ਹਾਂ, ਜਦੋਂ ਸਾਡੇ ਕਈ ਵਾਰੀ ਲੋਕ ਸਵਾਲ ਉਠਾਉਂਦੇ ਨੇ ਸ਼ਰਾਬ ਦੇ ਮਸਲੇ ਤੇ, ਸ਼ਰਾਬ ਦੇ ਮਸਲੇ ਤੇ ਜਦੋਂ ਅਸੀਂ ਕਦੇ ਇਹ ਕਹਿੰਦੇ ਹਾਂ ਵੀ ਇਹਦੀ ਮਿਲਾਵਟ ਬੰਦ ਹੋਣੀ ਚਾਹੀਦੀ ਹੈ, ਲੋਕ ਨਾ ਐਂ ਲੈਂਦੇ ਨੇ, ਯਾਰ ਇਹ ਤੁਸੀਂ ਕਿਉਂ ਕਹਿੰਦੇ ਹੋ, ਇਹ ਆਪਣਾ ਕਾਹਦਾ ਮੁੱਦਾ। ਇਸ ਕਰਕੇ ਇਹ ਮੁੱਦੇ ਦੇ ਵਿੱਚ ਵੀ ਲੋਕਾਂ ਨੇ ਸਵਾਲ ਕੀਤੇ ਵੀ ਯਾਰ ਇਹ ਗੱਲ ਆ ਕੋਈ ਦੱਸੋ, ਜਿਹੜੇ ਸ਼ਰਾਬ ਪੀ ਕੇ ਮਾਰੇ ਗਏ, ਤੁਸੀਂ ਅਸੀਂ ਹੁਣ ਅੰਦੋਲਨ ਦੇ ਜਿਹੜੇ ਸਾਡੇ ਸਾਥੀਆਂ ਨੇ ਅੰਦੋਲਨ ਲੜਿਆ ਸੀ, ਉਹ ਤਾਂ ਜਿਹੜੇ ਜਿਨ੍ਹਾਂ ਦੀ ਨਿਗਾਹ ਚਲੇ ਗਈ, ਜਿਹੜੇ ਜ਼ਖਮੀ ਹੋ ਗਏ, ਉਹਨਾਂ ਦੇ ਉਹਨਾਂ ਦੇ ਪਰਿਵਾਰਾਂ ਨੂੰ ਤਾਂ ਕੋਈ ਸਹੂਲਤ ਨਹੀਂ ਦੇ ਰਹੇ, ਬਲਕਿ ਇਹ ਜਿਹੜਾ ਦਿੱਤਾ, ਦੇਖੋ ਅਗਲਿਆਂ ਦੇ ਪਰਿਵਾਰਾਂ ਨੂੰ ਕੋਈ ਸਹੂਲਤ ਦੇਣ, ਪਰ ਜਿੱਡੇ ਵੱਡੇ ਪੱਧਰ ਤੇ ਜਿਸ ਨੌਕਰੀਆਂ ਤੱਕ ਦਾ ਇਹ ਕੀਤਾ, ਇਹ ਨਾ ਇੱਕ ਇੱਕ ਕਹਿ ਲਓ ਕਿ ਇਹ ਜਿਵੇਂ ਕਹਿੰਦੇ ਇੱਕ ਗੱਲ ਸਹੇ ਦੀ ਦੀ ਗੱਲ ਪਹੇ ਦੀ ਹੈ, ਇੱਕ ਉਹ ਤੈਅ ਉਹ ਕਰਦਾ ਵੀ ਤੁਸੀਂ ਕਿਸ ਚੀਜ਼ ਨੂੰ ਪ੍ਰਫੁੱਲਤ ਕਰਨਾ ਚਾਹੁੰਦੇ ਹੋ, ਕਿਸ ਚੀਜ਼ ਦਾ ਤੁਸੀਂ ਅੱਗੇ ਵਧਾਉਣਾ, ਕਿਹੜੀਆਂ ਚੀਜ਼ਾਂ ਨੂੰ ਚਾਹੁੰਦੇ ਹੋ, ਉਹਦੇ ਉਸ ਐਂਗਲ ਤੋਂ ਇਹ ਕਰਦਾ।